ਬਰਸਾਤ ਕਾਰਨ ਇੱਕ ਮਕਾਨ ਦੀ ਛੱਤ ਡਿੱਗਣ ਨਾਲ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ। ਬਰਸਾਤਾਂ ਦੇ ਕਾਰਨ ਇਹ ਛੱਤ ਕਮਜ਼ੋਰ ਹੋ ਗਈ ਸੀ। ਅੱਜ ਸਵੇਰੇ 5:30 ਵਜੇ ਡਬਲ ਛੱਤ ਡਿੱਗਣ ਕਾਰਨ ਇੱਕ ਬਜ਼ੁਰਗ ਔਰਤ ਸਰਿੰਦਰ ਕੌਰ ਦੀ ਮੌਤ ਹੋ ਗਈ ਅਤੇ ਬਾਕੀ ਪਰਿਵਾਰ ਬਾਲ-ਬਾਲ ਬਚਿਆ ਹੈ। ਹੋ ਗਈ ਕੀ ਹੋਇਆ ਸੀ ਕਿੰਨੇ ਵਜੇ ਇਹ ਗੱਲ ਇਹ ਬਉਜੀ ਮੈਂ 5:30 ਉੱਠ ਕੇ ਲੈਟਰਨ ਲੱਗ ਗਿਆ। ਸਮਝ ਨਹੀਂ ਉਸ ਤੋਂ ਬਾਅਦ ਲੈਟਰਨ ਦੇ ਵਿੱਚੋਂ ਆਵਾਜ਼ ਆਈ ਉੱਤੇ ਮਰੇ ਭਾਈ ਦੀ ਮੂਹ ਰੰਦੀ ਆ। ਉਹ ਗਰੇ ਚਾਚੀ ਬਹਾਦਰ ਦੇ ਬਹਾਦਰ ਆ ਦੋ ਸੱਤਾਂ ਦੇ ਉੱਤੇ गिर ਗਿਆ ਮੈਂ ਬਾਹਰ ਸੀ ਕਿੰਨੇ ਜਿਹੇ ਪਰਿਵਾਰ ਦੇ ਵਿੱਚ ਦੋ ਅਸੀਂ ਹੀ ਬਸ ਦੋ ਉੱਤੇ ਜਿਹੜੇ ਮਤਲਬ ਕਿ ਬਾਕੀ ਜਿਹੜੇ ਪਰਿਵਾਰ ਆ ਉਹ ਸਹੀ ਸलाम ਪੰਡੂ ਉਹਨਾਂ ਦੇ ਜਿਹੜੇ ਭਾਈ ਦੇ ਨੂੰ ਆ ਉਹ ਬੇਹੋਸ਼ ਪਈ ਆ ਔਰ ਟੈਕ ਹੋ ਗਿਆ ਜਿੱਦ ਟੈਕ ਹੋ ਗਿਆ ਇਹ ਜਿਹੜੇ ਉਹ ਮਤਲਬ ਕਿ ਜਿਹੜੀ ਜੱਥੇ ਇੱਕ ਵੀ ਜੱਥੇ ਉਹ ਬਾਕੀ ਜਿਹੜੇ ਕਾਮਿਊਨਿਟੀ ਆ ਮਾਈ ਫੀਟਿੰਗ ਆ ਰਿਹਾ ਹੈ। ਇਹ ਬਰਸਾਤ ਦੇ ਮੌਸਮੇ ਲੱਤੀ ਹੋਏ ਕਿ ਇੱਕ ਪਹਿਲੀ ਸ਼ਤ ਇਹ ਛੱਤ ਦਾ ਬਾਲਤਰੀ ਵਾਲੀ ਲੈਂਟਰ ਵੀ ਕਮਜ਼ੋਰ ਹੋ ਗਈ। ਸਾਡੀ ਛੱਤ ਹੈਗੀ ਵੱਲਿਆ ਵਾਲੀ। ਉਹ ਲੈਂਟਰ ਟੁੱਟਿਆ, ਸਾਡੀ ਛੱਤ ਤੇ ਗਰ ਗਈ ਤੇ ਸੋਲੇ ਸਾਰੇ ਆ ਗਿਆ। ਤੇ ਬਰਸਾਤ ਜਾਰੀ ਹੋਣ ਕਰਕੇ ਉਹ ਲੈਂਟਰ ਥਰੀ ਸੋਰ ਨਿਕਲ ਜੂਦੇ। ਤੇ ਕੈਦੇਵੀ ਸੁਵੇਰੇ ਕਹਿੰਦੀ ਕਹਿ ਕੇ ਮੈਂ ਲੈਂਟਰ ਲਾ ਦੂੰਗੀ। ਵੀ ਚਲ ਆਪਾਂ ਅੱਜ ਜਾ ਕੇ ਆਪਾਂ ਮੈਂ ਬਾਹਰ ਆ ਗਿਆ ਇਹ ਵਸੰਦਰਾ ਮੁੰਮੀ ਦਾ ਨਾਮ ਸ੍ਰਿੰਦਰਕੌਰ ਹੈ ਡੈਡੀ ਦਾ ਨਾਮ ਰਾਮ ਸਰ ਮੀਨੇ ਹੋਏ ਜੀ ਛੱਤਾ ਕਮਜ਼ੋਰ ਸੀ ਉੱਪਰ ਲੀਆਂ ਤੇ ਅੱਜ ਮੰਮੀ ਰਾਤ ਕਹਿ ਰਹੇ ਸੀ ਵੀ ਆਪਸੇ ਤਲਵਾਨੀਆਂ ਨੇ ਵੀ ਆਪਾਂ ਖਤਰਾ ਆਪਣਾ ਛੱਤਾ ਥੱਲੇ ਬਸ ਉਹੀ ਗੱਲ ਹੈ ਜੀ ਮੈਂ ਦੁਕਾਨ ਤੇ ਵਾਗ ਗਿਆ ਆਪਣੀ ਤੇ ਉਸ ਵਾਰ ਡੈਡੀ ਦਾ ਬਾਥਰੂਮ ਆਫ ਪਲੱਸ ਨੂੰ ਨਿਕਲ ਗਏ ਨਾਲ ਦੇ ਪਿੱਛੇ ਛੱਤਾ ਡਿੱਗ ਗਿਆ ਡੈਡੀ ਕੀ ਕੰਮ ਕਰਦਾ ਸਾਈਕਲਾਂ ਦਾ ਰਿਪੇਅਰ ਦਾ ਕੰਮ ਆ ਆਪਣਾ ਆ ਗਿਆ ਉਹ ਬਾਕੀ ਕਿਰਾਏ ਦੇ ਹੋਰ ਮੈਂਬਰ ਸੀ ਉਹ ਵੀ ਉੱਪਰ ਹੀ ਸੀ ਛੱਤ ਤੇ ਉਹ ਦੋ ਕਮਰੇ ਪਏ ਨੇ ਉਹ ਪਰਲੇ ਕਮਰੇ ਜਿਹੜੇ ਸੀ ਜਿਹੜੇ ਛੱਤ ਡੇਗਣ ਵਾਲੇ ਸੀ ਉੱਥੇ ਨਹੀਂ ਹੈਗੇ ਸੀ ਸਾਰੇ ਠੀਕ ਠਾਕ ਉਹ ਠੀਕ ਠਾਕ ਨੇ ਥੋੜਾ ਜਿਆਦਾ ਉਹਨਾਂ ਨੂੰ ਉਹ ਹੋਇਆ ਪ੍ਰੈਸ਼ਰ ਪ੍ਰੈਸ਼ਰ ਪੈ ਗਿਆ ਦਿਮਾਗ ਤੇ ਰੋਣਾ ਹਸਪੀਟਲ ਲੈ ਕੇ ਗਏ ਉਹ ਵੀ ਕੋਸਰਖਾਨਾ ਤੋੜ ਕੇ ਨਾਲ ਤੇ ਉੱਧਰੋਂ ਲੈ ਕੇ ਪਰਲੇ ਪਰਸੂ ਕੱਢ ਕੇ ਲੈ ਆਏ ਹਾਂ ਕੀ ਤੁਹਾਨੂੰ ਲੱਗਦਾ ਕਿ ਇਹ ਵੀ ਪਾਣੀ ਦਾ ਸਾਥ ਹੋ ਜਾਊਗਾ ਫਿਰ ਬਰਸਾਤ ਨਾਲ ਹੀ ਉਹ ਨੇ ਪਹਿਲਾਂ ਤਾਂ ਕਦੇ ਹੋਇਆ ਨਹੀਂ ਇਨਾ ਮੇਰਾ ਬੀਨਰਣੀ ਇਹ ਜਿਹੜੇ ਤੁਹਾਡੇ ਗਵਾਂਡ ਚ ਹੋਇਆ ਕਿ ਕੀ ਘਰ ਹੋਇਆ ਕਦੋਂ ਹੋਇਆ ਇਹ ਛਤਿਗੜੀ ਸਾਡੇ 5 ਵਜੇ ਸਵੇਰੇ ਤੇ ਉਹਨਾਂ ਦੀ ਡੈਥ ਹੋ ਗਈ ਅੱਛਾ ਜੀ ਕਿੰਨੇ ਜਨੇ ਚੀਜ਼ਾਂ ਹੋਈਆਂ ਤੇ ਕੋਈ ਹੋਇਆ ਇੱਕ ਦੀ ਡੈਥ ਜੀ ਡੱਥ ਹੋਇਆ ਉਹੀ ਜਖਮੀ ਉਹੀ ਮਤਲਬ ਬਿਮਾਰ ਉਹ ਹੌਲੀ ਡੱਥ ਹੋਇਆ ਕੱਲੀ ਦੀ ਅੱਛਾ ਘਰ ਦੇ ਵਿੱਚ ਕਿੰਨੇ ਕੇ ਜਨੇ ਰਹਿੰਦੇ ਸੀਗੇ ਇਹ ਘਰ ਦੇ ਵਿੱਚ ਦੋ ਜਨੇ ਮੇ ਬਿਮਾਰ ਰਹਿੰਦੇ ਸੀਗੇ ਇੱਕ ਤਾਂ ਜੇਠਾ ਹੁੰਦਾਗਾ ਅੱਛਾ ਜੀ ਤੇ ਉੱਪਰ ਰਹਿੰਦੇ ਨੇ ਚਾਰ ਜਨੇ ਉੱਪਰ ਨੇ ਤਿੰਨ ਉੱਪਰ ਰਹਿੰਦੇ ਨੇ ਅੱਛਾ